ਬਾਈ ਜੀ, ਜਿਨ੍ਹਾਂ ਦੇ ਸੱਟ ਲੱਗੀ ਹੈ, ਕੀ ਲੱਗਦੇ ਆ ਤੁਹਾਡੇ?
ਇਹ ਘਰ ਦੇ ਪਤਨੀ ਆ।
ਕਿਵੇਂ ਲੱਗੀ ਸੱਟ ਵੀਰੇ?
ਇਹ ਕੰਮ ਕਰਨ ਗਏ ਸੀ ਝਾੜੂ ਪੋਚੇ ਦਾ। ਮੈਂ ਘਰੇ ਤਿਲਕ ਕੇ ਡਿੱਗ ਪਏ।
ਅੱਛਾ, ਡਿੱਗਣ ਨਾਲ
ਇਹਨਾਂ ਦੇ ਸੱਟ ਲੱਗ ਗਈ।
ਕਿੱਥੇ ਸੱਟ ਕਿੱਥੇ ਲੱਗੀ ਹੈ ਵੀਰੇ?
ਰੀੜ੍ਹ ਦੀ ਹੱਡੀ ਤੇ।
ਕਰੈਕ ਹੋ ਗਈ?
ਹਾਂਜੀ।
ਅੱਛਾ, ਫਿਰ ਕੀ ਕਹਿੰਦੇ ਡਾਕਟਰ ਹੁਣ?
ਡਾਕਟਰ ਹੁਣ ਇਲਾਜ ਇਹਨਾਂ ਚੱਲ ਰਿਹਾ ਜੀ। ਪਿੰਡ ਨੇ ਮਾੜੀ ਮੋਟੀ ਸਹਾਇਤਾ ਪੂਰੀ ਕੀਤੀ ਹੈ ਜੀ।
ਪਿੰਡ ਨੇ ਸਹਾਇਤਾ ਕੀਤੀ ਹੈ?
ਹਾਂਜੀ ਹਾਂਜੀ।
ਅੱਛਾ, ਜਿਨ੍ਹਾਂ ਜਿਨ੍ਹਾਂ ਦੇ ਘਰੇ ਸੱਟ ਲੱਗੀ ਸੀ, ਉਹਨਾਂ ਨੇ ਕੀ ਮਦਦ ਕੀਤੀ ਹੈ ਬਾਈ?
ਤੇ ਨਹੀਂ ਜੀ, ਉਹਨਾਂ ਨੇ ਕੋਈ ਮਦਦ ਨਹੀਂ ਕੀਤੀ।
ਕੀ ਕਹਿੰਦੇ?
ਸਾਫ਼ ਜਵਾਬ ਹੀ ਦਿੱਤਾ ਜੀ ਹਜੇ, ਕਹਿੰਦੇ ਬਾਅਦ ਚ ਕੋਈ ਨੀ ਇਲਾਜ ਕਰਾਓ।
ਅੱਛਾ।
ਵੀ ਬਾਅਦ ਚ ਦੇਖਾਂਗੇ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਰਲਦਾ ਜੀ।
ਸੀਰੀ ਸੀਰੀ ਰਲਦੇ ਹੋ?
ਹਾਂਜੀ।
ਅੱਛਾ। ਕਿੰਨਾ ਖਰਚਾ ਹੋਣਾ ਸਾਰਾ ਟੋਟਲ, ਕਿੰਨਾ ਕੈ ਲੱਖ ਦਾ ਖਰਚਾ ਹੋਣਾ ਹੋਰ?
ਹੁਣ ਦੇਖੋ ਜੀ, 6-7 ਲੱਖ ਤਾਂ ਹੀ ਲੱਗੂਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਕਸਰ ਹੀ ਮੈਂ ਜਿਹੜੀਆਂ ਵੀਡੀਓ ਪਾਉਣਾ ਹੈ, ਉਹ ਪੱਤਰਕਾਰੀ ਤੌਰ ਤੇ ਪਾਉਣਾ ਹੈ, ਕਿਉਂਕਿ ਪੱਤਰਕਾਰੀ ਕਰਦਿਆਂ ਨੂੰ ਕਾਫੀ ਸਮਾਂ ਹੋ ਗਿਆ ਤੇ ਜਿੱਥੇ ਰਾਜਨੀਤਿਕ ਤੌਰ ਤੇ ਗੱਲਾਂ ਕਰਦੇ ਆ, ਤੇ ਉੱਥੇ ਅੱਜ ਮੈਂ ਇੱਕ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਆ ਰਿਹਾ ਕਿਸੇ ਦੀ ਦੁੱਖ ਭਰੀ ਕਹਾਣੀ ਹੈ, ਜਿਹਦੇ ਵਿੱਚ ਦਰਦ ਹੈ। ਤੇ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਵੀ ਕਰੋਗੇ ਤੇ ਲੋੜਵੰਦ ਪਰਿਵਾਰ ਦੀ ਮਦਦ ਵੀ ਕਰੋਗੇ, ਕਿਉਂਕਿ ਅਸੀਂ ਜਿਹੜਾ ਤਮਾਮ ਪੈਸਾ ਹੁੰਦਾ ਆਪਦਾ, ਪਤਾ ਨਹੀਂ ਇਹੋ ਜਿਹੇ ਕੰਮਾਂ ਤੇ ਲਾ ਦਿੰਦੇ ਆ ਜਿਹਦੇ ਵਿੱਚ ਨਾ ਤਾਂ ਕੋਈ ਸਾਨੂੰ ਫਾਇਦਾ ਹੁੰਦਾ ਹੈ ਤੇ ਨਾ ਹੀ ਅਸੀਂ ਕਿਸੇ ਦਾ ਭਲਾ ਕਰ ਸਕਦੇ ਹਾਂ। ਸੋ ਅੱਜ ਜਿਹੜੀ ਵੀਡੀਓ ਪਾਉਣ ਦਾ ਮੇਰਾ ਮਕਸਦ ਇਹ ਹੈ ਵੀ ਇਹ ਪਰਿਵਾਰ ਹੈ ਜਿਹੜਾ ਬੜਾ ਹੀ ਇੱਕ ਐਸੇ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ ਹੈ, ਜਿਹਦੀ ਕਿ ਕਹਾਣੀ ਜਦੋਂ ਬਿਆਨ ਕਰਦੇ ਆ ਤੇ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਆ। ਇਹ ਪਰਿਵਾਰ ਤੇ ਪਿੰਡ ਦੀ ਮੈਂ ਗੱਲ ਕਰਾਂ, ਇਹ ਪਿੰਡ ਹੈ ਬੱਲੋ, ਜਿਹੜਾ ਕਿ ਤਪੇ ਤੋਂ ਤਕਰੀਬਨ 8-10 ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਪਿੰਡ ਦੇ ਵਿੱਚ ਇਹ ਜਿਹੜੇ ਬੈੱਡ ਤੇ ਪਏ ਨੇਗੇ, ਇਹ ਮਾਤਾ ਜੀ ਨੇ ਸੁਖਪਾਲ ਕੌਰ, ਜਿਨ੍ਹਾਂ ਦੇ ਇਹ ਪਤੀ ਨੇ ਹਰਵੰਸ ਸਿੰਘ। ਕਿਸੇ ਪਰਿਵਾਰ ਦੇ ਘਰ ਦੀਵਾਲੀ ਮੌਕੇ ਇਹ ਕੰਮ ਕਰਦੇ ਸੀਗੇ, ਸਫਾਈ ਦਾ ਕੰਮ ਕਰਦੇ ਸੀਗੇ। ਪੌੜੀ ਤੋਂ ਡਿੱਗਣ ਕਰਕੇ ਇਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ, ਉਹ ਫ੍ਰੈਕਚਰ ਹੋ ਗਈ। ਉਸ ਤੋਂ ਬਾਅਦ ਜਦੋਂ ਰੀੜ੍ਹ ਦੀ ਹੱਡੀ ਦੇ ਉੱਤੇ ਆਪਣਾ ਸਾਰਾ ਸਰੀਰ ਜਿਹੜਾ ਚੱਲਦਾ ਹੈਗਾ, ਜਿਹੜੀ ਆਪਾਂ ਕਹਿ ਦਈਏ ਤੁਰਨ ਫਿਰਨ ਤੋਂ ਲਾ, ਜੇਕਰ ਰੀੜ੍ਹ ਦੀ ਹੱਡੀ ਸਹੀ ਨਹੀਂ ਹੈਗੀ ਤਾਂ ਬੰਦਾ ਖੜ ਵੀ ਨਹੀਂ ਸਕਦਾ। ਇਸ ਤਰ੍ਹਾਂ ਦੇ ਹਾਲਾਤ ਬਣ ਗਏ ਇੱਕ ਘਰ ਦੇ ਵਿੱਚ ਗਰੀਬੀ ਤੇ ਦੂਜੇ ਨੰਬਰ ਤੇ ਜਿਹੜੀ ਇਹ ਪ੍ਰੋਬਲਮ ਆਉਣੀ ਹੈ, ਤਾਂ ਇਹ ਬਹੁਤ ਵੱਡਾ ਇੱਕ ਦੁਖਦਾਈ ਇਹ ਕਹਾਣੀ, ਦੁਖਦਾਈ ਇੱਕ ਲਹਿਜਾ ਬਣ ਜਾਂਦਾ ਹੈ। ਤੁਸੀਂ ਦੇਖ ਰਹੇ ਹੋ ਇਹ ਪਰਿਵਾਰ, ਇਹ ਜਿਹੜੇ ਮਾਤਾ ਜੀ ਪਏ ਨੇ, ਸਾਡੇ ਭੈਣ ਜੀ ਇਹ ਬੈੱਡ ਤੇ ਪਏ ਨੇ, ਤੁਸੀਂ ਦੇਖ ਰਹੇ ਹੋ ਇਹਨਾਂ ਦੇ, ਕਿਉਂਕਿ ਇਹ ਇਹਨਾਂ ਦੇ ਸੱਟ ਲੱਗਣ ਤੋਂ ਬਾਅਦ, ਰੀੜ੍ਹ ਦੀ ਹੱਡੀ ਕਰੈਕ ਹੋਣ ਤੋਂ ਬਾਅਦ ਇਹਨਾਂ ਦਾ ਇਲਾਜ ਕਰਵਾਉਣਾ ਸ਼ੁਰੂ ਕੀਤਾ ਗਿਆ। ਪਿੰਡ ਵੱਲੋਂ ਮਦਦ ਕੀਤੀ ਗਈ, ਪੈਸੇ ਇਕੱਠੇ ਕਰਕੇ ਪਿੰਡ ਵੱਲੋਂ ਇਹਨਾਂ ਦਾ ਇਲਾਜ ਜਿਹੜਾ ਉਹ ਸ਼ੁਰੂ ਕਰਵਾਇਆ ਗਿਆ। ਕਿਉਂਕਿ ਲੋਕ ਕਿੰਨਾ ਕੁ ਸਾਥ ਦੇਣ, ਜਿੰਨੀ ਕੁ ਲੋਕਾਂ ਦੀ ਵਿੱਚ ਸਮਰੱਥਾ ਹੁੰਦੀ ਹੈ ਉਨੇ ਕੁ ਲੋਕ ਦਾਨ ਕਰਦੇ ਨੇ। ਪਿੰਡਾਂ ਨੇ ਵੀ ਕਾਫੀ ਮਦਦ ਕੀਤੀ। ਇਹ ਨਹੀਂ ਹੈਗਾ ਵੀ ਲੱਖ 2 ਲੱਖ ਦੇ ਵਿੱਚ ਇਸ ਤਰ੍ਹਾਂ ਦੇ ਇਲਾਜ ਹੋ ਜਾਂਦੇ ਆ। ਇਹ ਇਲਾਜ ਜਿਹੜਾ ਹੈਗਾ ਬਹੁਤ ਮਹਿੰਗਾ ਪੈਂਦਾ ਹੈਗਾ ਤੇ ਡਾਕਟਰਾਂ ਨੇ ਜ਼ਰੂਰ ਇਹ ਗੱਲ ਕਹੀ ਹੈ, ਇਹ ਮਾਤਾ ਜੀ ਜਿਹੜੇ ਹੈ ਛੇਤੀ ਠੀਕ ਹੋ ਜਾਣਗੇ, ਪਰ ਪੈਸੇ ਦੀ ਕਮੀ ਹੋਣ ਕਰਕੇ, ਘਰ ਦੇ ਵਿੱਚ ਹਾਲਾਤ ਨਾਜ਼ੁਕ ਹੋਣ ਕਰਕੇ ਤੇ ਇਹਦਾ ਇਲਾਜ ਜਿਹੜਾ ਉਹ ਪ੍ਰੋਪਰ ਤੌਰ ਤੇ ਨਹੀਂ ਹੋ ਰਿਹਾ। ਸਾਡੀ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ, ਸਾਡੀ ਅਪੀਲ ਤੁਹਾਨੂੰ ਸਾਰਿਆਂ ਨੂੰ ਇਹ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਇਸ ਪਰਿਵਾਰ ਨੂੰ ਸਹਿਯੋਗ ਦਿੱਤਾ ਜਾਵੇ ਤਾਂ ਜੋ ਇਸ ਮਾਤਾ ਦੀ, ਇਸ ਭੈਣ ਦੀ ਮਦਦ ਹੋ ਸਕੇ, ਇਹ ਆਪਣੇ ਪਰਿਵਾਰ ਦੇ ਵਿੱਚ ਆਪਣਾ ਜਿਹੜਾ ਗੁਜ਼ਾਰਾ ਉਹ ਵਧੀਆ ਕਰ ਸਕਣ, ਆਪਣੀ ਸਰੀਰ ਦੀ ਕੇਅਰ ਕਰ ਸਕਣ। ਇਹ ਵੀਰ ਜੀ ਨੇ ਹਰਵੰਸ ਸਿੰਘ ਬਾਈ ਜੀ, ਕਿਵੇਂ ਪ੍ਰੋਬਲਮ ਆਈ? ਪੂਰੀ ਗੱਲਬਾਤ ਦੱਸੋਗੇ ਕਿਵੇਂ ਪ੍ਰੋਬਲਮ ਆਈ ਹੈ?
ਇਹ ਕੰਮ ਕਰਨ ਗਏ ਸੀਗੇ। ਉੱਥੇ ਕੰਮ ਕਰਦੇ ਕਰਦੇ ਤਿਲਸ ਕੇ ਡਿੱਗ ਪਏ।
ਤੁਸੀਂ ਬਹਿ ਜਾਓ, ਕੋਈ ਗੱਲ ਨਹੀਂ, ਟਿਕਾਈ ਨਾਲ ਆਪਾਂ ਬਹਿ ਕੇ ਗੱਲ ਕਰਦੇ। ਬੈਠੋ, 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 ਕੁਰਸੀ ਤੇ ਬੈਠੋ। ਕਿਉਂਕਿ ਬਾਈ ਜੀ ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ ਜੀ, ਜਿਸ ਤਨ ਲੱਗੀਆਂ ਸੋਈ ਤਨ ਜਾਣੇ। ਜਦੋਂ ਕਿਸੇ ਦੇ ਪਰਿਵਾਰ ਤੇ ਬੀਤਦੀ ਹੈ ਨਾ, ਸਾਡਾ ਵੀਡੀਓ ਬਣਾਉਣ ਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਅਸੀਂ ਆਪਦਾ ਕੋਈ ਜਾਂ ਯਾਰ ਸਾਡੀ ਕੋਈ ਮਸ਼ਹੂਰੀ ਹੋਵੇ ਜਾਂ ਸਾਡੇ ਫੋਲੋਵਰ ਵਧਣ। ਨਾ ਬਾਈ ਬਣ ਕੇ ਕੋਈ ਮੇਰੀ ਵੀਡੀਓ ਨਾ ਸ਼ੇਅਰ ਕਰਿਓ, ਪਰ ਇਹ ਜ਼ਰੂਰ ਕਰ ਦਿਓ ਕਿਉਂਕਿ ਇਸ ਵੀਰ ਦੀ ਵਿਚਾਰੇ ਦੀ ਕੋਈ ਮਦਦ ਹੋ ਸਕੇ। ਜਿਹੜਾ ਦਰਦ ਹੈ ਨਾ, ਉਹ ਦਰਦ ਜਦੋਂ ਅਸੀਂ ਕਿਸੇ ਨੂੰ ਦੱਸਦੇ ਆ ਨਾ, ਕੋਈ ਕੋਈ ਸਮਝ ਸਕਦਾ ਹੁੰਦਾ ਅੰਦਰਲੇ ਦਰਦ ਨੂੰ। ਅੰਦਰਲੇ ਦਰਦ ਨੂੰ ਕੋਈ ਕੋਈ ਸਮਝ ਸਕਦਾ ਹੁੰਦਾ, ਨਹੀਂ ਤਾਂ ਅਗਲਾ ਕਹਿੰਦਾ ਹੁੰਦਾ ਚੱਲ ਯਾਰ ਕੋਈ ਗੱਲ ਨਹੀਂ, ਇਹ ਤਾਂ ਲੋਕਾਂ ਤੇ ਬੀਤਦੀ ਰਹਿੰਦੀ ਹੈ। ਪਰ ਮੇਰੀ ਅਪੀਲ ਹੈ ਵੀਰ ਬਣ ਕੇ ਤੁਹਾਨੂੰ, ਕਿਉਂਕਿ ਮੇਰੇ ਪੰਜਾਬ ਦੇ ਵਿੱਚ, ਮੇਰੇ ਦੇਸ਼ ਦੇ ਵਿੱਚ, ਦੇਸਾਂ ਵਿਦੇਸਾਂ ਦੇ ਵਿੱਚ ਲੋਕ ਇਸ ਤਰ੍ਹਾਂ ਦੇ ਦਾਨੀ ਪਏ ਨੇ ਜਿਨ੍ਹਾਂ ਕੋਲੇ ਗੱਲ ਪਹੁੰਚਦੀ ਨਹੀਂਗੀ। ਬਹੁਤ ਵੱਡੇ ਦਾਨੀ ਪਏ ਨੇ ਮੇਰੇ ਪੰਜਾਬ ਦੀ ਧਰਤੀ ਦੇ ਉੱਤੇ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਹਦੇ ਉੱਤੇ ਬੜੇ ਲੋਕ ਦਾਨੀ ਪਏ ਨੇ। ਮੈਂ ਚਾਹੁੰਦਾ ਉਹਨਾਂ ਕੋਲ ਇਹ ਵੀਡੀਓ ਜਾਵੇ, ਜਿੰਨਾ ਵੀ ਅਗਲੇ ਦਾ ਹੈਗਾ ਥੋੜਾ ਮੋਟਾ ਕਰਕੇ, ਜੇ ਆਪਾਂ ਕਿਣਕਾ ਕਿਣਕਾ ਕਰਦੇ ਕਿ ਸੁਣਨ ਦੇ ਵਿੱਚ ਆਉਂਦਾ ਨਾ, ਜਦੋਂ ਵੀ ਅਸੀਂ ਗੱਲ ਕਰਦੇ ਆ ਵੀ ਕਿਣਕੇ ਕਿਣਕੇ ਦੇ ਨਾਲ ਦਰਿਆ ਭਰ ਜਾਂਦਾ, ਇਸੇ ਤਰ੍ਹਾਂ ਦੇ ਹਾਲਾਤ ਨੇ। ਜੇ ਆਪਾਂ ਕਿਣਕਾ ਕਿਣਕਾ ਥੋੜਾ ਥੋੜਾ ਕਰਾਂਗੇ ਨਾ, ਤਾਂ ਬਾਈ ਜੀ ਜ਼ਰੂਰ ਇਸ ਭੈਣ ਦਾ, ਇਸ ਪਰਿਵਾਰ ਦੀ ਮਦਦ ਹੋਊਗੀ, ਇਲਾਜ ਹੋਊਗਾ ਤੇ ਆਪਣੀ ਕੇਅਰ ਕਰਨ ਜੋਗੇ ਹੋ ਜਾਣਗੇ। ਸੋ ਕਿਉਂਕਿ ਵੀਰ ਨਾਲ ਮੈਂ ਜ਼ਿਆਦਾ ਗੱਲ ਨਹੀਂ ਕਰਦਾ, ਵੀਰ ਇਮੋਸ਼ਨਲ ਇਹ ਵੀ ਨੇ, ਬਾਈ ਜੀ ਵੀ ਨੇ, ਪਰਿਵਾਰ ਵੀ ਹੈ, ਰਿਸ਼ਤੇਦਾਰ ਵੀ ਨੇ, ਜਿਨ੍ਹਾਂ ਤੇ ਬੀਤਦੀ ਹੁੰਦੀ ਹੈ। ਘਰ ਦੇ ਵਿੱਚ ਜਦੋਂ ਰੋਟੀ ਦਾ ਗੁਜ਼ਾਰਾ ਵੀ ਨਾ ਹੋਵੇ ਤਾਂ ਬਾਈ ਜੀ ਔਖਾ ਹੋ ਜਾਂਦਾ। ਬਾਈ ਜੀ ਸਾਡੇ ਨਾਲ ਨੇ, ਇੱਥੋਂ ਦੇ ਮੈਂਬਰ ਨੇ, ਵੀਰ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕਿੰਨੀ ਕੁ ਮਦਦ ਕਰੀ ਪਿੰਡ ਨੇ?
ਮੈਂ ਕਹਿੰਦਾ ਵੀ ਬਹੁਤ ਵਧੀਆ ਮਦਦ ਕੀਤੀ ਜੀ ਲੋਕਾਂ ਨੇ, ਸਾਰੀਆਂ ਪ੍ਰਬੰਧਕ ਕਮੇਟੀਆਂ ਨੇ, ਜਿੰਨੇ ਵੀ ਆਪਣੀ ਜਥੇਬੰਦੀਆਂ ਬਣੀਆਂ, ਯੂਨੀਅਨਾਂ ਬਣੀਆਂ, ਸਾਰਿਆਂ ਨੇ ਜਾਣੀ ਕਿ 5-5 ਰੁਪਈਆ, 10-10 ਰੁਪਈਆ ਨਾਲ ਹਰੇਕ ਨੇ ਮਦਦ ਕੀਤੀ ਜੀ।
ਜੀ। ਜੀ।
ਮੈਂ ਬਹੁਤ ਬਹੁਤ ਪਿੰਡ ਦਾ ਧੰਨਵਾਦ ਕਰਦਾ, ਸਾਰੀਆਂ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ।
ਕੀ ਲੱਗਦਾ ਬਾਈ, ਇੰਨਾ ਤਾਂ ਹੁਣ ਇੰਨਾ, ਕਿਉਂਕਿ ਪਿੰਡ ਨੇ ਵੀ ਇਲਾਜ ਵੱਡਾ ਹੈ, ਖਰਚਾ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ।
ਹਨਾ, ਲੋਕਾਂ ਨੂੰ ਕੀ ਅਪੀਲ ਹੈ? ਤੁਸੀਂ ਪਿੰਡ ਦੇ ਹੋ।
ਮੈਂ ਤਾਂ ਸਾਰੇ ਵੀਰਾਂ ਨੂੰ ਇਹੀ ਅਪੀਲ ਕਰਦਾ ਜੀ ਵੀ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ, ਹਨਾ। ਵੀ ਇਹ ਜਿਹੜਾ ਇਲਾਜ ਹੈ ਥੋੜ੍ਹੇ ਪੈਸਿਆਂ ਨਾਲ ਨਹੀਂ ਹੋਣ ਵਾਲਾ ਜੀ। ਘੱਟੋ ਘੱਟ 4 ਲੱਖ ਰੁਪਏ ਦੇ ਲਗਭਗ ਇਲਾਜ ਹੈ ਜੀ ਹੋਣਾ।
ਹਾਲੇ ਹੋਰ ਲੱਗਣਾ।
ਹਾਂਜੀ, ਲੱਗਣਗੇ ਜੀ। ਵੀ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ, ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਜੀ, ਹਨਾ।
ਪਿੰਡ ਵੱਲੋਂ ਜਦੋਂ ਵਧੀਆ ਲੋਕਾਂ ਨੇ ਮਦਦ ਕੀਤੀ ਹੈ ਤਾਂ ਹੋਰ ਵੀ ਲੋਕ ਹੈਗੇ ਨੇ ਜਿਹੜੇ ਆਉਣਾ ਚਾਹੁੰਦੇ ਆ ਅੱਗੇ, ਜਾਂ ਕੋਈ ਮਤਲਬ ਕਿ ਪਿੰਡ ਕੰਨੀ ਹੋ ਚੁੱਕਿਆ ਜਿਹੜਾ ਕਰਨਾ ਸੀ?
ਨਹੀਂ, ਪਿੰਡ ਆਉਣਗੇ ਜੀ, ਹੋਰ ਵੀ ਹੈਗੇ ਨੇ ਆਪਣੇ ਯਾਰ ਮਿੱਤਰ ਜਿੰਨੇ ਵੀ ਹੈਗੇ ਆ ਪ੍ਰਬੰਧਕ ਕਮੇਟੀ ਵਾਲੇ ਜਾਂ ਕੋਈ ਹੋਰ ਬਾਹਰ NRI ਵੀਰ ਗਏ ਨੇ, ਵੱਧ ਤੋਂ ਵੱਧ ਮਦਦ ਕਰਨਗੇ ਜੀ ਆਪਣੀ।
ਇਹ ਪੰਚਾਇਤ ਮੈਂਬਰ ਨੇ ਇੱਥੇ ਬਾਈ ਜੀ, ਉਹ ਕਹਿੰਦੇ ਵੀ ਪਿੰਡ ਦਾ ਵੀ ਇਹ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਪਿੰਡ ਨੇ ਵੀ ਵੱਡੀ ਮਦਦ ਕੀਤੀ ਹੈ। ਸੋ ਮੈਂ ਵੀ ਚਾਹੁੰਦਾ ਹੈਗਾ ਬਾਈ ਜੀ, ਮੈਂ ਤੁਹਾਨੂੰ ਨਾ ਇੱਕ ਇੱਥੇ ਕਾਪੀ ਪਈ ਹੈ ਇਹਨਾਂ ਦੀ, ਬਾਈ ਜੀਆਂ ਦੀ, ਇਹ ਤੁਹਾਨੂੰ ਮੈਂ ਦੱਸ ਦਿੰਦਾ ਹੈਗਾ ਵੀ ਨੰਬਰ, ਜੇ ਕਿਸੇ ਨੇ ਵੀ ਵੀਰ ਨੇ ਅਕਾਊਂਟ ਨੰਬਰ ਦੇ ਵਿੱਚ ਇਹਨਾਂ ਦੇ ਖਾਤੇ ਦੇ ਵਿੱਚ, ਅਸੀਂ ਕਹਿੰਦੇ ਹਾਂ ਪਹਿਲਾਂ ਤਾਂ ਪਰਿਵਾਰ ਦੇ ਨਾਲ ਬਾਈ ਜੀ ਗੱਲਬਾਤ ਕਰੋ। ਪਰਿਵਾਰ ਦਾ ਨੰਬਰ ਅਸੀਂ ਆਪਦੇ ਇੱਥੇ ਸਕਰੀਨ ਤੇ ਵੀ ਚਲਾਵਾਂਗੇ ਤੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਦੱਸ ਦਿੰਦਾ ਮੈਂ ਇਹਨਾਂ ਦਾ ਨੰਬਰ ਬਾਈ ਜੀਆਂ ਦਾ। ਤੇ ਬਾਈ ਦਾ ਨੰਬਰ ਹੈ 9914019711, 9914019711। ਤੇ ਦੂਸਰਾ ਨੰਬਰ ਹੈਗਾ 97809 ਤੇ 97113, 97809 97113 ਨੰਬਰ। ਇਹ ਦੋ ਨੰਬਰ ਨੇ ਇਹਨਾਂ ਦੇ, ਇਹਨਾਂ ਤੇ ਗੱਲਬਾਤ ਕਰ ਸਕਦੇ ਹੋ, ਇਹਨਾਂ ਤੇ ਤੁਸੀਂ ਜਿਹੜੇ ਹੈਗੇ ਨੇ ਉਹ ਪੈਸੇ ਪਾ ਸਕਦੇ ਹੋ। ਤੇ ਦੂਜੇ ਨੰਬਰ ਤੇ ਤੁਹਾਨੂੰ ਮੈਂ ਅਕਾਊਂਟ ਨੰਬਰ ਇਹਨਾਂ ਦਾ ਦੱਸ ਦੇਵਾਂ, ਕਿਸੇ ਨੇ ਵੀਰ ਨੇ, ਕਿਉਂਕਿ ਮੈਂ ਕਹਿਣਾ ਹੈਗਾ ਅੱਜ ਕੱਲ੍ਹ ਜੇ ਕਿਸੇ ਨੂੰ ਦਰਦ ਕਿਸੇ ਦੇ ਹੁੰਦਾ ਹੈ ਤੇ ਨਜਾਇਜ਼ ਫਾਇਦਾ ਕੋਈ ਹੋਰ ਉਠਾਉਂਦਾ ਹੈ। ਤੇ ਮੈਂ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਦੱਸਦਾ, ਤੁਸੀਂ ਬਾਈ ਬਣ ਕੇ ਸਿੱਧੇ ਅਕਾਊਂਟ ਦੇ ਵਿੱਚ ਜਿੰਨੀ ਤੁਹਾਡੀ ਸਰਧਾ ਉਨੀ ਪਾ ਸਕਦੇ ਹੋ। ਇਹਨਾਂ ਦਾ ਅਕਾਊਂਟ ਨੰਬਰ ਹੈਗਾ ਜੀ 373409415661। ਦੁਬਾਰੇ ਤੁਸੀਂ ਫੇਰ ਇਹ ਨੋਟ ਕਰ ਸਕਦੇ ਹੋ, SBI ਦਾ ਖਾਤਾ ਹੈਗਾ 373409415661। ਜਿਹੜਾ IFSC code ਹੈਗਾ ਇਹਨਾਂ ਦਾ SBIN00 51284। ਤੇ ਮੈਂ ਇਹਨੂੰ ਦੁਬਾਰੇ ਇੱਕ ਵਾਰੀ ਫਿਰ ਬੋਲ ਦਿੰਦਾ। ਤੇ ਜਿਹੜਾ IFSC ਜਿਹੜਾ ਕੋਡ ਹੈਗਾ ਇਹਨਾਂ ਦਾ SBIN0051284। ਸੋ ਬੇਨਤੀ ਹੈ, ਇਹਨਾਂ ਅਕਾਊਂਟ ਨੰਬਰ ਦੇ ਵਿੱਚ ਤੁਸੀਂ ਇਸ ਪਰਿਵਾਰ ਨਾਲ ਗੱਲ ਕਰਕੇ ਤੇ ਇਹਨਾਂ ਦੀ ਜਿੰਨੀ ਮਦਦ ਹੁੰਦੀ ਹੈ, ਵੱਧ ਤੋਂ ਵੱਧ ਬਾਈ ਬਣ ਕੇ ਤੁਸੀਂ ਮਦਦ ਕਰੋ। ਤੇ ਆਸ ਕਰਦਾ ਕਿ ਹੋਰਾਂ ਵਾਸਤੇ, ਮੈਂ ਆਪਦੀ ਵੀਡੀਓ ਵਾਸਤੇ ਵੀ ਨਹੀਂ ਕਹਿੰਦਾ ਹੈਗਾ, ਦੁਬਾਰੇ ਫਿਰ ਕਹਿਣਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹਨਾਂ ਦਾਨੀ ਵੀਰਾਂ ਕੋਲੇ ਇਹ ਵੀਡੀਓ ਜਾਵੇ ਜਿਹੜੇ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਨੇ ਤੇ ਇਸ ਪਰਿਵਾਰ ਦੀ ਮਦਦ ਕਰਨਗੇ ਵੀ। ਆਸ ਹੈ ਤੇ ਯਕੀਨ ਹੈ ਮੈਨੂੰ ਉਸ ਪਰਮਾਤਮਾ ਤੇ ਵੀ, ਉਹਨਾਂ ਲੋਕਾਂ ਤੇ ਵੀ, ਉਹਨਾਂ ਦਾਨੀ ਸੱਜਣਾ ਤੇ ਵੀ। ਤੁਸੀਂ ਹਾਲਤ ਕੰਡੀਸ਼ਨ ਮੈਂ ਤੁਹਾਨੂੰ ਫਿਰ ਦੁਬਾਰੇ ਦਿਖਾ ਦਿੰਦਾ। ਬਾਈ ਜੀ ਤੋਂ ਜ਼ਿਆਦਾ ਗੱਲ ਨਹੀਂ ਹੋਈ ਤੇ ਮੈਂ ਤਾਂ ਕਰਕੇ ਬਾਈ ਜੀ ਦੇ ਨਾਲ ਦੁਬਾਰੇ ਗੱਲ ਨਹੀਂ ਕੀਤੀ ਹੈਗੀ। ਤੇ।